ਤਾਂ 2 ਸਾਲ ਪੂਰੇ ਹੋ ਜਾਣੇ ਆ ਔਰ ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ, ਕਿਉਂਕਿ ਸਰਕਾਰ ਕਹਿੰਦੀ ਜੀ ਅਸੀਂ ਤਾਂ ਲਗਾਤਾਰ ਹੀ ਲੱਗੇ ਹੋਏ ਹਾਂ ਇਨਸਾਫ ਦੇਣ ਵਾਸਤੇ, ਪਰ ਤੁਸੀਂ ਲਗਾਤਾਰ ਸਵਾਲ ਚੁੱਕ ਰਹੇ ਹੋ ਕਿ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਤੇ ਹਾਲੇ ਕਿੱਥੇ ਕਿਤੇ ਗੱਲ ਖੜੀ ਹੈ, ਕੇਸ ਕਿੱਥੇ ਕਿਤੇ ਪਹੁੰਚਿਆ?
ਦੇਖੋ, ਹੁਣ ਆ ਮੈਂ ਜਿਹੜੇ ਇੰਟਰਵਿਊ ਦਾ ਤੁਹਾਡੇ ਕੋਲ ਜ਼ਿਕਰ ਕਰ ਰਿਹਾ, ਉਹ ਬੰਦਾ ਕਹਿੰਦਾ ਕਿ ਅੱਜ ਤੱਕ ਕੋਈ ਇਹੋ ਜਿਹਾ ਕੇਸ ਨਹੀਂ ਹੋਇਆ ਜਿਹਦੇ 'ਚ ਇੰਨੇ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ। ਦੇਖੋ, ਬੰਦੇ ਕੌਣ ਨੇ, ਮੈਂ ਆਪ ਤੁਹਾਡੇ ਮਾਧਿਅਮ ਨਾਲ ਆਮ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ। ਉਹ ਬੰਦੇ ਨੇ ਜਿਨ੍ਹਾਂ ਨੇ ਹਥਿਆਰ ਖਰੀਦੇ, ਰੱਖੇ, ਟਰਾਂਸਪੋਰਟੇਸ਼ਨ ਕੀਤੀ ਉਹਦੀ, ਬਠਿੰਡਾ ਹੁੰਦੇ ਹੋਏ ਕਿੱਥੋਂ ਯੂਪੀ ਤੋਂ ਚੱਲੇ, ਪਹੁੰਚਾਏ, ਜ਼ਿਆਦੇ ਬੰਦੇ ਰੱਖ ਰਖਾਅ ਵਾਲੇ ਨੇ। ਉਹਦੇ 'ਚ ਕੇਵਲ 6-5 ਬੰਦੇ ਨੇ ਜਿਹੜੇ 5-6 ਸ਼ੂਟਰ ਨੇ ਜਿਹੜੇ ਜਿਨ੍ਹਾਂ ਨੇ ਮੌਕੇ ਤੇ ਘਟਨਾ ਨੂੰ ਅੰਜਾਮ ਦਿੱਤਾ।
ਅੰਜਾਮ ਦਿੱਤਾ।
ਉਹ ਬੰਦੇ ਨੇ। ਬਾਕੀ ਸਾਰੀ ਟੀਮ ਉਹ ਜਿਹਨਾਂ ਨੇ ਚ ਕੰਮ ਕਰਨ ਵਾਲੀ ਹੈ, ਉਹ ਸਾਰੀ ਉਹ ਟੀਮ ਹੈ। ਔਰ ਵੈਪਨਾਂ ਦੇ ਉੱਤੇ ਲੱਗ ਗਿਆ ਘੱਟੋ ਘੱਟ ਵੀ ਜਿੰਨੇ ਵੈਪਨ ਆ ਉਹਨੇ 2-2.5 ਕਰੋੜ ਰੁਪਇਆ ਉਹਦੀ ਮੇਰਾ ਖਿਆਲ ਹੈ ਕੀਮਤ ਬਣਦੀ ਹੈ।
ਅੱਛਾ।
ਇੰਨੇ ਮਹਿੰਗੇ ਮਹਿੰਗੇ ਵੈਪਨ ਨੇ AK-47 ਤੱਕ, ਜਿਹੜੇ ਆਮ ਕਿਤੇ ਮਿਲਦੇ ਹੀ ਨਹੀਂ, ਕਾਫੀ ਕੋਸਟਲੀ ਹੁੰਦੇ ਆ ਉਹ। ਤਾਂ ਇੰਨਾ ਪੈਸੇ ਦਾ ਇੰਤਜ਼ਾਮ ਕਿਹਨੇ ਕੀਤਾ? ਮੈਂ ਇਹੀ ਕਾਰਨ ਪੁੱਛਦਾ, ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਇਹ ਗੱਲ ਕਹਿਣਾ, ਜੇ ਸੀਐਮ ਸਾਹਿਬ ਇੰਨੀ ਜ਼ਿੰਮੇਵਾਰੀ ਲੈ ਲੈਣ ਨਾ ਇਸ ਗੱਲ ਦੀ ਵੀ ਯਾਰ ਅਸੀਂ ਤੈਨੂੰ ਕਾਰਨ ਦੱਸਣੇ ਤੇਰਾ ਪੁੱਤ ਮਾਰਿਆ ਕਾਹਤੋਂ ਹੈ। ਮੈਂ ਉਹਨੂੰ ਪੁੱਛਦਾ ਵੀ ਕਾਰਨ ਦੱਸੋ, ਕਿਹਨੇ ਮਰਵਾਇਆ, ਪ੍ਰੋਬਲਮ ਕੀ ਸੀ? ਉਹ ਚੀਜ਼ ਸਾਹਮਣੇ ਨਹੀਂ ਆ ਰਹੀ। ਤੁਸੀਂ ਦੋਸ਼ੀ ਫੜਿਆ, ਦੋਸ਼ੀ ਸਵੇਰੇ ਮੈਨੂੰ ਬੁਲਾ ਲਓ।
ਸਾਜ਼ਿਸ਼ ਕਰਤਾ ਨਹੀਂ ਹਲੇ ਫੜੇ।
ਹਾਂ, ਜਿਹੜੇ ਸ਼ੂਟਰ ਨੇ ਉਹ ਕਹਿ ਦੇਣ ਵੀ ਅਸੀਂ ਕਿਸੇ ਦਾ ਧੀ ਪੁੱਤ ਨਹੀਂ ਮਾਰਦੇ, ਮੈਥੋਂ ਸਵੇਰੇ ਲਿਖਾ ਕੇ ਲੈ ਲਓ। ਜਿਹੜੀ ਗੱਲ, ਮੇਰਾ ਉਹਨਾਂ ਨਾਲ ਕੀ ਮੁਕਾਬਲਾ, ਮੇਰੀ ਕਿਹੜਾ ਉਹਨਾਂ ਦੁਸ਼ਮਣੀ ਸੀ ਉਹਨਾਂ ਨਾਲ, ਗੈਂਗਸਟਰਾਂ ਦੇ ਨਾਲ। ਪਰ ਗੈਂਗਸਟਰਾਂ ਨੂੰ ਕਿਸੇ ਨੇ ਉਕਸਾ ਕੇ ਮੇਰੇ ਪੁੱਤ ਦੇ ਮਗਰ ਲਾਏ ਨੇ, ਉਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਨੇ। ਮੈਂ ਉਹ ਸਰਕਾਰ ਤੋਂ ਪੁੱਛਦਾ ਉਹ ਬੰਦਾ ਕੌਣ ਹੈ? ਇਹ ਕਹਿੰਦੇ ਜੀ ਜੇ ਤੁਸੀਂ ਜਾਣਦੇ ਹੋ ਤਾਂ ਨਾਂ ਲਓ। ਨਾਂ ਲਏ ਤੇ ਸਿੱਟ ਕੋਲੇ ਮੈਂ 4 ਬੰਦੇ ਨੇ ਨਾਂ ਲਿਖਾ ਕੇ ਆਇਆ। ਉਹ ਤਾਂ ਹੁਣ ਮੇਰੇ ਐਸਐਸਪੀ ਸਾਹਿਬ ਦੱਸ ਸਕਦੇ ਨੇ ਵੀ ਭਾਈ ਮੈਂ ਕੀ ਨਾਂ ਲੈ ਕੇ ਨਹੀਂ ਲਏ ਨਾਂ ਤੁਹਾਡੇ ਕੋਲੇ।
ਉਹ ਬੰਦੇ ਬੁਲਾਏ ਨਹੀਂ ਜਾਂ ਉਹ ਬੰਦੇ ਫੜੇ ਨਹੀਂ?
ਇੱਕ ਵਾਰ ਆਏ ਨੇ, ਉਹ ਮੁੜ ਕੇ ਨਹੀਂ ਆਏ।
ਕਿਹੜੇ ਬੰਦੇ ਸੀ? ਕਿਹੜੇ ਬੰਦੇ ਸੀ?
ਮੈਂ ਨਾਮ ਦਿੱਤੇ ਹੋਏ ਨੇ ਉਹਨੂੰ, ਮੈਂ ਹੁਣ ਇਲੈਕਸ਼ਨ ਦਾ ਟਾਈਮ ਹੈ, ਮੈਂ ਮਤਲਬ ਕੋਈ ਮੈਂ ਵਾਧੂ ਦਾ ਵਿਵਾਦ ਨਹੀਂ ਖੜਾ ਕਰਨਾ ਚਾਹੁੰਦਾ ਇਸ ਗੱਲ 'ਚ।
ਚਲੋ ਕੇਸ ਦਾ ਕਰਕੇ। ਹੂੰ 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 ਹੂੰ
ਪਰੰਤੂ ਇਹ ਗੱਲ ਨਹੀਂ ਹੈਗੀ ਵੀ ਕਿਸੇ ਕੋਲੇ ਨਾਂ ਨਹੀਂ ਦਿੱਤਾ ਜਾਂ ਸਿੱਟ ਕੋਲੇ ਮੈਂ ਕੋਈ ਆਪਣੀ ਜਾਣਕਾਰੀ ਨਹੀਂ ਰੱਖੀ। ਸਾਰਾ ਕੁਝ ਪੁਲਿਸ ਦੇ ਕੋਲ ਹੈ।
ਮੁੱਖ ਮੰਤਰੀ ਸਾਹਿਬ ਮਿਲੇ ਤੁਹਾਨੂੰ? ਕਿਉਂਕਿ ਜਦੋਂ ਤੁਸੀਂ ਵਿਧਾਨ ਸਭਾ ਗਏ ਸੀ ਉਦੋਂ ਤੁਹਾਨੂੰ ਕੁਲਦੀਪ ਧਾਲੀਵਾਲ ਨੇ ਭਰੋਸਾ ਦਿਵਾਇਆ।
ਪਹਿਲੀ ਵਾਰ ਇੱਕ ਵਾਰ ਉਹ ਘਰੇ ਆ ਗਏ, ਇੱਕ ਵਾਰ ਮੈਂ ਉਹਨਾਂ ਦੇ ਘਰ ਗਿਆ, ਜਿੰਨੀਆਂ ਗੱਲਾਂ ਹੋਈਆਂ ਉਹ 'ਤੇ ਕੋਈ ਅਮਲ ਨਹੀਂ ਹੋਇਆ।
ਹੂੰ
ਉਸ ਤੋਂ ਬਾਅਦ ਅਸੀਂ ਵਿਧਾਨ ਸਭਾ 'ਚ ਬੈਠ ਕੇ ਆ ਗਏ।
ਹੂੰ ਹੂੰ ਹੂੰ
25 ਫੁੱਟ ਦੀ ਦੂਰੀ 'ਤੇ ਸੀਐਮ ਸਾਹਿਬ ਦੀ ਕੁਰਸੀ ਸੀ। ਇੱਕ ਜ਼ਿੰਮੇਵਾਰ ਮੰਤਰੀ ਸਾਨੂੰ ਜ਼ਿੰਮੇਵਾਰ ਜਿਹੜੇ ਅੰਮ੍ਰਿਤਸਰ ਤੋਂ ਖੜ੍ਹੇ ਨੇ ਇਹਨਾਂ ਦੇ ਕੈਂਡੀਡੇਟ, ਹਾਂਜੀ, ਉਹਨਾਂ ਨੂੰ ਕਿਹਾ, ਉਹਨਾਂ ਨੇ ਸਾਨੂੰ 20 ਤਰੀਕ ਦਾ ਟਾਈਮ ਲੈ ਕੇ ਦਿੱਤਾ ਵੀ 19 ਤਰੀਕ ਤੱਕ ਸੈਸ਼ਨ ਚੱਲਦਾ, 20 ਨੂੰ ਤੁਹਾਨੂੰ ਸਮਾਂ ਲੈ ਕੇ ਦਿੰਦਾ।
ਕੁਲਦੀਪ ਧਾਲੀਵਾਲ। ਹੂੰ
ਅੱਜ ਤੱਕ ਮੇਰੇ ਮੁੜ ਕੇ ਧਾਲੀਵਾਲ ਸਾਹਿਬ ਦਾ ਮੇਰੇ ਕੋਲ ਫੋਨ ਤੱਕ ਨਹੀਂ ਆਇਆ।
ਹੂੰ
ਉਸ ਤੋਂ ਬਾਅਦ ਸਰਕਾਰ ਆਪਕੇ ਦੁਆਰ ਉਹ ਆਉਂਦੇ ਨੇ ਮਾਨਸਾ। ਮੈਂ ਫਿਰ ਐਸਐਸਪੀ ਨੂੰ ਸ਼ਾਮ ਨੂੰ WhatsApp 'ਤੇ ਇੱਕ ਚਿੱਠੀ ਲਿਖਦਾ, ਉਹਦੇ 'ਚ ਮੈਂ ਆਪਣੀਆਂ ਦੋ ਮੰਗਾਂ ਲਿਖ ਦਿੰਦਾ ਵੀ ਜੇ ਤੁਸੀਂ ਕਹੋਗੇ ਮੈਂ ਇਕੱਲਾ ਵੀ ਮਿਲ ਲੂੰ। ਮੇਰਾ ਮੇਨ ਸਵਾਲ ਸੀ ਉਹਨਾਂ ਤੱਕ ਵੀ ਤੁਸੀਂ ਦੱਸੋ ਲਾਰੈਂਸ ਦੀ ਵੀਡੀਓ ਦਾ ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਕਿੱਥੇ ਬਣੀ ਹੈ, ਜਦ ਕਿ ਤੁਹਾਨੂੰ ਮੈਂ ਦੱਸ ਰਿਹਾ ਵੀ 7 ਤੇ 8 ਮਾਰਚ ਦੀ ਤਰੀਕ ਨੂੰ ਲਾਰੈਂਸ ਜੇਲ੍ਹ ਤੋਂ ਬਾਹਰ ਸੀ, ਤੁਹਾਡੀ ਪੁਲਿਸ ਦੀ ਕਸਟਡੀ ਦੇ ਵਿੱਚ ਸੀ, ਜਿਹਦਾ ਇਹਦਾ ਸੈੱਟ ਲਾਇਆ ਗਿਆ, ਉੱਤੇ ਵੀਡੀਓ ਬਣੀ। ਤੁਸੀਂ ਦੱਸੋ ਮੈਂ ਝੂਠਾ ਕਿ ਤੁਸੀਂ ਝੂਠੇ ਹੋ?
ਕੋਈ ਜਵਾਬ ਨਹੀਂ।
ਹਾਂ, ਕੋਈ ਜਵਾਬ ਨਹੀਂ। ਜਿਹੜਾ ਬੰਦਾ ਵੀਡੀਓ ਬਣਾਉਣ ਵਾਲਾ ਉਹ ਕੈਨੇਡਾ ਵੀ ਟੱਪ ਗਿਆ।
ਇਹ ਐਕਸਪੀਰੀਅੰਸ ਦੀ ਘਾਟ ਹੈ ਜਾਂ ਫਿਰ ਬਚਾਉਣਾ ਚਾਹੁੰਦੇ ਆ? ਕਿਉਂਕਿ ਮੈਂ ਥੋੜੇ ਦਿਨਾਂ ਬਾਅਦ ਹੀ ਜਦੋਂ ਇੰਟਰਵਿਊ ਆਈ ਲਾਰੈਂਸ ਬਿਸ਼ਨੋਈ ਦੀ, ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਨਾਲ ਇੰਟਰਵਿਊ ਕੀਤੀ। ਉਹ ਕਹਿੰਦੇ ਕਿ ਸਾਡੀ ਸਰਕਾਰ ਦੀ ਖਾਮੀ ਹੈ।
ਦੇਖੋ ਜੀ, ਇਸ ਮਾਮਲੇ ਦੇ ਵਿੱਚ
ਉਹ ਕਹਿੰਦੇ ਕਿ ਇਹਦੇ ਵਿੱਚ ਸਭ ਤੋਂ ਪਹਿਲਾਂ ਪਰਚਾ ਹੀ ਦਰਜ ਹੋਣਾ ਚਾਹੀਦਾ ਸੀਗਾ, ਤੇ ਜਦ ਕਿ 6-7 ਮਹੀਨੇ ਪਰਚਾ ਨਹੀਂ ਦਰਜ ਹੋਇਆ, ਹਾਈ ਕੋਰਟ ਦੇ ਰਾਹੀਂ ਜੇ ਕੋਈ ਗੱਲਬਾਤ ਹੋਈ ਹੈ ਤਾਂ ਹੋਈ ਹੈ। ਇਹ ਐਕਸਪੀਰੀਅੰਸ ਦੀ ਘਾਟ ਆ ਜਾਂ ਸਾਜ਼ਿਸ਼ ਹੈ?
ਤੁਸੀਂ ਦੇਖੋ, ਮੈਂ ਕੋਈ ਤੁਹਾਨੂੰ ਇੱਥੇ ਸ਼ਬਦ ਕਹਿ ਰਿਹਾ, ਮੇਰੀ ਆਹ ਇੰਟਰਵਿਊ 'ਚੋਂ ਕੋਈ ਨਾ ਕੋਈ ਲਾਈਨ ਚੱਕ ਕੇ ਜੇ ਕੋਈ ਮੈਂ ਇਹੋ ਜਿਹੀ ਗੱਲ ਕਰ ਦਿਆਂ ਸਰਕਾਰ ਦੇ ਖਿਲਾਫ ਕਿਸੇ ਤਾਂ ਸਵੇਰ ਨੂੰ ਪਰਚਾ ਦੇ ਦੇਣਗੇ। ਲਾਰੈਂਸ ਨੇ ਪੂਰੀ ਵੀਡੀਓ ਬਣਾ ਕੇ ਉਹ 12 ਮਿਲੀਅਨ ਤੋਂ ਪਲੱਸ ਚੱਲ ਗਈ ਸੋਸ਼ਲ ਮੀਡੀਆ ਦੇ ਉੱਤੇ।
ਹੂੰ ਹੂੰ ਹੂੰ
ਕਲੀਅਰ ਕੱਟ ਉਹਦੇ ਵਿੱਚ ਉਹਨੇ ਕਿਹਾ ਕਿ ਮੂਸੇ ਵਾਲੇ ਨੂੰ ਅਸੀਂ ਮਰਵਾਇਆ ਔਰ salman khan ਨੂੰ ਅਸੀਂ ਮਾਰਨਾ, ਦੋਨਾਂ ਦੀ ਜ਼ਿੰਮੇਵਾਰੀ ਲੈਂਦੇ ਆ ਉਹ। ਉਹ ਵੀਡੀਓ ਹਾਲੇ ਤੱਕ ਮੇਰੇ ਰਿਕਾਰਡ ਦਾ ਹਿੱਸਾ ਨਹੀਂ ਬਣੀ। ਵੈਸੇ ਹੁਣ ਪ੍ਰੋਸੈਸ ਚੱਲ ਰਿਹਾ ਹੈ, ਅਸੀਂ ਉਹ ਵੀਡੀਓ ਅਦਾਲਤ ਦੇ ਵਿੱਚ ਪੇਸ਼ ਕਰੀ ਹੈ। ਤੇ ਜੇ ਉਹ ਵੀਡੀਓ ਨੂੰ ਆਧਾਰ ਮੰਨ ਲਿਆ ਜਾਂਦਾ ਹੈ, ਜਦ ਕਿ ਉਹ ਤਾਂ ਕਿਸੇ ਦੇ ਡਰ ਭੈ ਦੇ ਅੰਦਰ ਨਹੀਂ ਬਣੀ, ਉਹ ਤਾਂ ਬਿਲਕੁਲ ਜੇਲ੍ਹ ਦੇ ਅੰਦਰ ਸੈੱਟ ਲਾ ਕੇ ਜਾਂ ਜਿੱਥੇ ਵੀ ਕਿਤੇ ਬਣੀ ਹੈ।
ਥੋੜਾ ਜਿਹਾ ਮੈਂ ਤੁਹਾਨੂੰ ਹੋਰ ਦੱਸਦਾ, ਜਦੋਂ ਇੰਟਰਵਿਊ ਚੱਲੀ ਤਾਂ ਮੈਂ ਉਦੋਂ ਲਾਈਵ ਦੇਖੀ, ਹਾਲਾਂਕਿ ਚੈਨਲ ਨੇ ਬਾਅਦ ਦੇ ਵਿੱਚ ਉਹ ਬਲੈਕ ਪੱਟੀ ਕਰਤੀ, ਤਾਂ ਉਹਨਾਂ ਨੇ ਸਾਫ਼ ਲਿਖਿਆ ਹੋਇਆ ਸੀ ਪੰਜਾਬ ਕੀ ਜੇਲ੍ਹ ਸੇ ਲਾਰੈਂਸ ਕੀ ਇੰਟਰਵਿਊ। ਬਾਅਦ ਦੇ ਵਿੱਚ ਉਹਨਾਂ ਨੇ ਪੱਟੀ ਉਹ ਬਲੈਕ ਵੀ ਕਰ ਦਿੱਤੀ। ਜਦੋਂ ਅਸੀਂ ਸਕਰੀਨਸ਼ਾਟ ਉਹਦੇ ਕੁਝ ਮਾਰੇ ਹੋਏ ਸੀ ਜਾਂ ਉਹ ਅਸੀਂ ਉਦੋਂ ਲਾਈਵ ਦੇਖ ਰਹੇ ਸੀ, ਉਦੋਂ ਸਾਫ਼ ਪੱਟੀ ਦੇ ਵਿੱਚ ਲਿਖਿਆ ਹੋਇਆ ਸੀ ਪੰਜਾਬ ਕੀ ਜੇਲ੍ਹ ਸੇ ਲਾਰੈਂਸ ਕੀ ਇੰਟਰਵਿਊ।
ਦੇਖੋ, ਇਹ ਗੱਲ ਕਲੀਅਰ ਹੈ ਵੀ ਜੇ ਦੇਖੋ ਤੁਸੀਂ ਉਸ ਦੀ ਵੀਡੀਓ ਨੂੰ ਛਪਾ ਰਹੇ ਹੋ, ਤੁਸੀਂ ਉਹਦੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਪੇਸ਼ ਨਹੀਂ ਹੋਣ ਦੇ ਰਹੇ, ਸਾਰੇ ਵੀਸੀ ਰਾਹੀਂ ਪੇਸ਼ ਹੁੰਦੇ ਆ, ਵੱਡੀਆਂ ਗਾਰਦਾਂ ਲੈ ਕੇ ਪੇਸ਼ ਹੁੰਦੇ ਆ। ਆਹੀ ਮੇਰੇ ਇਤਰਾਜ਼ ਆ ਸਰਕਾਰ ਦੇ ਉੱਤੋਂ। ਜਦ ਕੋਈ ਗੈਂਗਸਟਰ ਕੋਰਟ ਦੇ ਅੰਦਰ ਪੇਸ਼ ਹੁੰਦਾ ਹੈ ਤਾਂ ਉਹਦੇ ਨਾਲ ਡੀਐਸਪੀ ਦੀ ਗਾਰਡ ਲੱਗੀ ਹੁੰਦੀ ਹੈ, ਬ੍ਰਾਂਡਡ ਕੱਪੜੇ ਪਾਏ ਹੁੰਦੇ ਨੇ, ਉਹਨਾਂ ਦੀਆਂ ਰੀਲਾਂ ਬਣਦੀਆਂ ਨੇ। ਠੀਕ ਹੈ ਜੀ। ਤਾਂ ਮਨੁੱਖੀ ਅਧਿਕਾਰ ਦੀ ਉਹ ਤੀਜੇ ਦਿਨ ਐਪਲੀਕੇਸ਼ਨ ਕੋਰਟ ਦੇ ਵਿੱਚ ਲਾ ਦਿੰਦੇ ਨੇ, ਤੇ ਜਿਹੜੇ ਬੰਦੇ ਖੁਦ ਮਨੁੱਖੀ ਅਧਿਕਾਰ ਕੁਚਲ ਕੇ ਆਏ ਹੁੰਦੇ ਨੇ, ਉਹ ਲੋਕ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਵਾਉਂਦੇ ਆ ਆਪਣਿਆਂ ਦੀ, ਔਰ ਸਾਡੀ ਸਰਕਾਰ ਕਰਦੀ ਹੈ। ਆਹੀ ਗੱਲਾਂ ਦਾ ਮੇਰਾ ਵਿਰੋਧ ਆ। ਹੋਰ ਮੇਰਾ ਆਮ ਪਾਰਟੀ ਨੇ ਕੋਈ ਮੇਰੀ ਜ਼ਮੀਨ ਨਹੀਂ ਦੱਬੀ, ਕੋਈ ਮੇਰੇ ਤੋਂ ਮੇਰਾ ਉਹਦੇ ਨਾਲ ਕੋਈ ਰੰਜਿਸ਼ ਨਹੀਂ ਹੈ।
ਇੱਕ ਮੈਂ ਤੁਹਾਡੇ ਪ੍ਰੈਸ ਕਾਨਫਰੰਸ
ਮੈਂ ਉਹਨੂੰ ਕਿਹਾ ਵੀ ਮੇਰੀ ਗੱਲ ਸੁਣ ਲਓ, ਮੇਰੀ ਆਹ ਗੱਲ ਤਾਂ ਸੁਣ ਲਓ। ਦੱਸੋ, ਵੀਡੀਓ ਨੂੰ ਹਾਈ ਕੋਰਟ ਨੇ ਕਹਿਤਾ ਵੀ ਇਹ ਗੈਰ ਕਾਨੂੰਨੀ ਹੈ, ਇਹਦਾ ਯੂਥ ਤੇ ਮਾੜਾ ਅਸਰ ਪੈਂਦਾ ਹੈ, ਪਰ ਉਹਦੇ ਬਾਵਜੂਦ ਵੀ 12 ਮਿਲੀਅਨ ਚਲਾਤੀ।
ਬਿਲਕੁਲ।
ਇਹਨੂੰ ਜਾਂ ਸੈਂਟਰ ਚਲਾ ਰਿਹਾ ਜਾਂ ਸਟੇਟ ਚਲਾ ਰਹੀ ਹੈ। ਫਿਰ 268 ਲਾ ਕੇ ਤੁਸੀਂ ਇਹਨੂੰ ਗੁਜਰਾਤ ਦੇ ਵਿੱਚ ਸੇਫ ਕਰਤਾ ਵੀ ਉਹ ਇੱਕ ਸਾਲ ਕੋਈ ਵੀ ਪੇਸ਼ੀ ਨਹੀਂ ਭੁਗਤੂਗਾ, ਜਦਕਿ ਗੁਜਰਾਤ ਦੇ ਵਿੱਚ ਉਹਦੇ ਤੇ ਕੋਈ ਕੇਸ ਹੀ ਹੈ ਨਹੀਂ।
ਫਿਰ ਬੀਜੇਪੀ ਕੀ ਸਾਬਤ ਕਰਨਾ ਚਾਹੁੰਦੀ ਹੈ? ਮੇਰਾ 28 ਸਾਲ ਦਾ ਕਰੋੜਾਂ ਕਮਾਉਣ ਵਾਲਾ ਸ਼ੇਰ ਵਰਗਾ ਪੁੱਤ ਮਾਰ ਕੇ ਤੁਸੀਂ ਸਾਰੇ ਉਹਨਾਂ ਦੀ ਜਿਹੜੀ ਹੈ ਮੇਨ ਜਿਹੜੇ ਸਾਜ਼ਿਸ਼ਕਰਤਾ ਨੇ, ਉਹ ਤੁਹਾਡੀ ਕਸਟਡੀ ਦੇ ਵਿੱਚ ਬੜੀ ਸੇਫ ਬੈਠੇ ਨੇ, ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦੇ, ਉਹਨਾਂ ਨੂੰ ਕੋਈ ਯਾਰ ਜਦੋਂ ਮੇਰੇ ਪੁੱਤ ਨੂੰ ਇੱਕ ਕਮਾਉਂਦੇ ਨੂੰ, ਸਰਕਾਰ ਦੇ ਕਮਾਊ ਪੁੱਤ ਨੂੰ, ਕਰੋੜਾਂ ਰੁਪਈਆ ਟੈਕਸ ਦੇਣ ਵਾਲੇ ਨੂੰ ਸੜਕ ਤੇ ਜਾਂਦੇ ਨੂੰ ਖਤਰਾ ਹੋ ਸਕਦਾ ਹੈ, ਤਾਂ ਇੱਕ ਬਦਮਾਸ਼ ਨੂੰ ਕਿਉਂ ਨਾ ਹੋਵੇ ਜਿਹੜਾ 100 ਕੋਈ ਕੇਸਾਂ ਦੇ ਵਿੱਚ ਲੋੜੀਂਦਾ ਕਿਸੇ ਨੂੰ, ਉਹਨੂੰ ਤੁਸੀਂ ਸੇਫ ਕਰ ਰਹੇ ਹੋ। ਅਗਲੀ ਗੱਲ, ਤੁਸੀਂ ਮਾਰ ਦਿੱਤਾ, ਉਹਦੇ ਤੇ ਤੁਹਾਡੀ ਕੋਈ ਵੀ ਕਾਰਵਾਈ ਨਹੀਂ ਹੈ, ਤੁਹਾਡਾ ਸਿਸਟਮ, ਤੁਹਾਡੀਆਂ ਜਾਂਚਾਂ, ਸਾਰਾ ਕੁਝ ਲਮਕੀ ਜਾਂਦਾ ਹੈ। ਪਰੰਤੂ ਇੱਕ ਨਵਾਂ ਬੱਚਾ ਜਨਮ ਲੈਂਦਾ ਹੈ ਤਾਂ 14/3 ਨੂੰ ਤੁਹਾਡੀ ਚਿੱਠੀ ਪ੍ਰਿੰਸੀਪਲ ਸੈਕਟਰੀ ਨੂੰ ਮਿਲਦੀ ਹੈ, ਪ੍ਰਿੰਸੀਪਲ ਸੈਕਟਰੀ ਤੋਂ ਹੈਲਥ ਮਿਨਿਸਟਰ ਕੋਲੇ ਹੁੰਦੀ ਹੋਈ ਸੀਐਮਓ ਮਾਨਸਾ ਕੋਲੇ ਪਹੁੰਚ ਜਾਂਦੀ ਹੈ 24 ਘੰਟਿਆਂ 'ਚ। ਔਰ ਜਦੋਂ ਸੀਐਮਓ ਮਾਨਸਾ ਇਹ ਤੇ ਕਾਰਵਾਈ ਕਰਦੇ ਨੇ, ਕਿਉਂਕਿ ਸੀਐਮਓ ਮਾਨਸਾ ਕੋਲ ਅਸੀਂ ਰਿਕਾਰਡ ਦਿੱਤਾ ਹੀ ਹੋਇਆ ਸਾਰਾ, ਜਦੋਂ ਤੋਂ ਕਰਾਇਆ ਉਦੋਂ ਤੋਂ ਰੂਰਲ ਜਿਹੜੀ ਸਾਡੀ ਡਿਸਪੈਂਸਰੀ ਹੁੰਦੀ ਹੈ ਉਹਦੇ ਵਿੱਚ ਸਾਰਾ ਰਿਕਾਰਡ ਦਰਜ ਹੈ, ਕਿਹੜੇ ਟੀਕੇ ਲੱਗੇ, ਕਿਹੜਾ ਸਾਰੇ ਪ੍ਰੋਸੈਸ ਦੀ ਸਾਰੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਈ ਹੈ ਸਾਰੀ ਗੱਲ, ਉਹਨਾਂ ਕੋਲ ਰਿਕਾਰਡ ਸੀਗਾ। ਤਾਂ ਉਹਨਾਂ ਨੇ ਅਫਸਰਾਂ ਨੇ ਅੱਗੇ ਕਰ ਕੀਤਾ ਹੋਣਾ, ਫਿਰ ਇਹਨਾਂ ਨੂੰ ਉਹਨਾਂ ਤੇ ਮਾਨਸਾ ਸੀਐਮਓ ਤੇ ਵੀ ਯਕੀਨ ਨਹੀਂ ਆਇਆ, ਫਿਰ ਇਹਨਾਂ ਨੇ ਬਠਿੰਡਾ ਸੀਐਮਓ ਦੀ ਡਿਊਟੀ ਲਾਤੀ।
ਅੱਛਾ,
ਦੋ ਸੀਐਮਓ ਵੀ ਬਦਲਤੇ। ਤਾਂ ਮੈਂ ਪੁੱਛ ਸਕਦਾ ਸਰਕਾਰ ਦੀ ਮਨਸ਼ਾ ਕੀ ਸੀ ਇਸ ਗੱਲ ਦੇ ਵਿੱਚ? ਅਸੀਂ ਕਿਹੜੇ ਰਿਫਿਊਜੀ ਸੀ? ਮੈਂ ਯਾਰ ਇਸ ਮੁਲਕ ਦਾ ਸਾਬਕਾ ਫੌਜੀ ਹਾਂ, ਮੈਂ ਆਪਦੀ ਸਾਰੀ ਜਵਾਨੀ ਦੇਸ਼ ਦੇ ਲੇਖੇ ਲਾਈ ਆ ਉੱਥੇ, ਯਾਰ ਮੈਂ ਕੰਡਮ ਹੋ ਕੇ ਘਰੇ ਆਇਆ। ਸਾਨੂੰ ਦੇਸ਼ ਭਗਤੀ ਦਾ ਜਾਂ ਭਾਰਤੀ ਹੋਣ ਦਾ ਸਬੂਤ ਦੇਣਾ ਪਊਗਾ? ਸਾਡੇ ਨਾਲ ਇਹੋ ਜਿਹਾ ਸਲੂਕ ਕਾਹਤੋਂ ਕਰੀ ਜਾਂਦੇ ਹੋ?